ਵਾਹਿਗੁਰੂ। ਇਹ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਚਾਰਨ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਸ ਨੂੰ ਜਪ ਨਿਸ਼ਾਨ ਕਰਕੇ ਲਿਖਿਆ ਹੈ, ਜਿਸ ਦਾ ਭਾਵ ਹੈ ਕਿ ਬਾਣੀ ਪਰਮਾਤਮਾ ਦੀ ਦਰਗਾਹ ਵਿੱਚ ਪਹੁੰਚਾਉਣ ਦਾ ਨਿਸ਼ਾਨਾ ਝੰਡਾ ਹੈ। ਅੰਤ ਸਮੇਂ ਜਿਸ ਦੇ ਪਾਸ ਇਹ ਨਿਸ਼ਾਨ ਹੋਵੇ, ਉਸ ਨੂੰ ਰੇ ਰੇ ਦਰਗਾਹ ਕਹੇ ਨਾ ਕੋ। ਆਓ ਬੈਠੋ ਆਦਰ ਸਭ ਦਿਓ। ਦਰਗਾਹ ਵਿੱਚ ਓਏ ਓਏ ਕਰਕੇ ਕੋਈ ਨਹੀਂ ਕਹਿੰਦਾ, ਸਗੋਂ ਹਰ ਕੋਈ ਆਓ ਜੀ, ਬੈਠੋ ਜੀ ਆਖ ਕੇ ਸੋਹਣਾ ਆਦਰ ਦਿੰਦਾ ਹੈ। ਇਸ ਵਿੱਚ ਸਾਰੇ ਸਾਧਨ ਸਰਵਣ ਮੰਨਣ ਤੇ ਨਿਧੀਆਂ ਸਨ, ਜਿਨ੍ਹਾਂ ਦੀ ਪ੍ਰਾਣੀ ਮਾਤਰ ਨੂੰ ਆਤਮ ਸਰੂਪ ਦੀ ਪ੍ਰਾਪਤੀ ਵਾਸਤੇ ਲੋੜ ਹੁੰਦੀ ਹੈ, ਆ ਜਾਂਦੇ ਹਨ। ਇਸ ਸਰਬ ਗੁਣ ਪ੍ਰਸੰਨ ਬਾਣੀ ਨੂੰ ਹਰ ਇੱਕ ਪ੍ਰਾਣੀ ਸਰਧਾ ਨਾਲ ਪੜ੍ਹ ਸੁਣ ਕੇ ਪਰਮਾਤਮਾ ਨੂੰ ਪਾ ਲੈਂਦਾ ਹੈ।